ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਦੋਸਤਾਂ ਮਿੱਤਰਾਂ ਨੂੰ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸੁਖਨਾ ਝੀਲ ਤੇ। ਸੁਖਨਾ ਝੀਲ ਜੋ ਚੰਡੀਗੜ੍ਹ ਦੀ ਸਭ ਤੋਂ ਵੱਡੀ ਤੇ ਵਧੀਆ ਝੀਲ ਹੈ। ਜਿੱਦਾਂ ਦਲਵੀਰ ਜੀ ਤੁਸੀਂ ਜਾਣਦੇ ਹੋ ਕਿ ਅੱਜ ਜਦੋਂ ਅਸੀਂ ਇੱਥੇ ਆ ਰਹੇ ਸੀ ਤਾਂ ਸਾਨੂੰ ਆਉਂਦਿਆਂ ਨੂੰ ਕੀ ਦੇਖਣ ਨੂੰ ਮਿਲਿਆ ਕਿ ਇੱਕ ਅੰਮ੍ਰਿਤਧਾਰੀ ਕੁੜੀ ਅੱਧ ਨੰਗੇ ਕੱਪੜੇ ਪਾ ਕੇ ਇੱਕ ਝੀਲ ਤੇ ਬੈਠੀ ਹੈ।
ਹਾਂਜੀ। ਹਾਂਜੀ, ਬਿਲਕੁਲ ਸਰ।
ਕੀ ਇਹ ਆਪਾਂ ਨੂੰ ਆਪਣੇ ਕਲਚਰ ਦੇ ਵਿੱਚ ਇਹ ਸਾਰਾ ਕੁਝ ਮੌਜੂਦ ਹੈ?
ਇਜਾਜ਼ਤ ਦਿੰਦਾ ਹੈ? ਬਿਲਕੁਲ ਨਹੀਂ ਇਜਾਜ਼ਤ ਦਿੰਦਾ ਸਰ ਇਹ ਆਪਣੇ।
ਬਿਲਕੁਲ ਇਜਾਜ਼ਤ ਨਹੀਂ ਦਿੰਦਾ ਦਲਵੀਰ ਜੀ। ਸਾਡਾ ਜੋ ਕਲਚਰ ਹੈ, ਸਾਡਾ ਜੋ ਇਤਿਹਾਸ ਹੈ, ਉਹ ਬਹੁਤ ਹੀ ਵੱਡਾ ਇਤਿਹਾਸ ਰਿਹਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜੋ ਤੁਹਾਨੂੰ ਪਤਾ ਦਲਵੀਰ ਜੀ ਚੱਲ ਰਿਹਾ ਹੈ।
ਹਾਂਜੀ, ਬਿਲਕੁਲ ਬਿਲਕੁਲ ਸਰ।
ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੱਲੀ ਸਿੱਖ ਕੌਮ ਦੀ ਨਹੀਂ ਬਲਕਿ ਹਿੰਦ ਕੌਮ ਦੀ ਵੀ, ਹਿੰਦੂਆਂ ਦੀ ਵੀ ਜੋ ਮਦਦ ਕੀਤੀ ਹੈ।
ਮਦਦ ਕੀਤੀ ਹੈ।
ਸੋ ਅੱਜ ਅਸੀਂ ਦੇਖ ਰਹੇ ਸੀ ਕਿ ਇੱਥੇ ਬਹੁਤ ਕੁੜੀਆਂ ਘੁੰਮ ਰਹੀਆਂ ਨੇ। ਘੁੰਮਣਾ ਵੀ ਚਾਹੀਦਾ ਆ, ਸਟੱਡੀ ਵੀ ਕਰਨੀ ਚਾਹੀਦੀ ਹੈ, ਦੁਨੀਆਦਾਰੀ ਵੀ ਦੇਖਣੀ ਚਾਹੀਦੀ ਆ, ਪਰ ਦੋਸਤੋ ਆਪਣੇ ਕਲਚਰ ਦੇ ਮੁਤਾਬਕ ਦੇਖਣੀ ਚਾਹੀਦੀ ਆ। ਗੋਰਿਆਂ ਦਾ ਕੀ ਕਲਚਰ ਹੈ ਉਹ ਤੁਹਾਨੂੰ ਪਤਾ ਹੈ, ਗੋਰੇ ਕਿਸ ਤਰ੍ਹਾਂ ਦੇ ਕੱਪੜੇ ਪਾਉਂਦੇ ਨੇ, ਕੀ ਕਰਦੇ ਨੇ, ਕੀ ਉਹ ਹੁੰਦਾ ਆ, ਉਹਨਾਂ ਦਾ ਕਲਚਰ ਉਹਨਾਂ ਨੂੰ ਇਜਾਜ਼ਤ ਦਿੰਦਾ ਹੈ, not involve for culture.
ਬਿਲਕੁਲ ਬਿਲਕੁਲ sir.
But ਜੋ ਸਿੱਖ ਕੌਮ ਦਾ ਕਲਚਰ ਹੈ, ਸਿੱਖ ਕੌਮ ਦਾ ਇਤਿਹਾਸ ਹੈ, ਉਹ ਬਹੁਤ ਹੀ ਵੱਡਾ ਇਤਿਹਾਸ ਰਿਹਾ ਹੈ। ਸਿੱਖ ਕੌਮ ਦਾ ਇਤਿਹਾਸ ਇਹ ਨਹੀਂ ਰਿਹਾ ਕਿ ਕੁੜੀਆਂ ਨਿੱਕਰਾਂ ਪਾ ਕੇ ਫਿਰਨ ਜਾਂ ਕੁੜੀਆਂ ਅੰਮ੍ਰਿਤਧਾਰੀ ਹੋ ਕੇ ਅੱਧ ਨੰਗੇ ਕੱਪੜੇ ਪਾ ਕੇ ਫਿਰਨ।
ਬਿਲਕੁਲ ਸਰ। ਬਿਲਕੁਲ ਬਿਲਕੁਲ ਸਰ। ਇਸ ਦੇ ਨਾਲ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਉਸ ਵੀਡੀਓ ਉਸ ਲੜਕੀ ਦੀ ਵੀਡੀਓ ਬਣਾ ਲਈ ਸੀ, ਜੋ ਕਿ ਆਪਾਂ ਇਸ ਅ, ਚੱਲਦੇ ਇੰਟਰਵਿਊ ਦੇ ਨਾਲ ਬਿਲਕੁਲ ਜੋੜਾਂਗੇ ਕਿ ਅ, ਲੋਕਾਂ ਨੂੰ ਪਤਾ ਲੱਗੇ ਕਿ ਚੱਲ ਕੀ ਰਿਹਾ ਹੈ।
ਹਾਂਜੀ। ਸੋ ਦਲਵੀਰ ਜੀ, ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਤੇ ਪੰਜਾਬ ਗਵਰਨਮੈਂਟ ਨੂੰ ਵੀ ਅਪੀਲ ਕਰਦਾ ਕਿ ਜੋ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈ ਇਸ ਟਾਈਮ, ਉਹ ਬਹੁਤ ਹੀ ਆਉਣ ਵਾਲੇ ਸਮੇਂ ਲਈ ਖਤਰਨਾਕ ਹੈ ਦਲਵੀਰ ਜੀ, ਆਉਣ ਵਾਲੀ ਪੀੜ੍ਹੀ ਲਈ ਖਤਰਨਾਕ ਹੈ।
ਬਿਲਕੁਲ ਸਰ, ਬਿਲਕੁਲ।
ਸਾਡੀਆਂ ਜੋ ਨਸਲਾਂ ਨੇ ਉਹ ਸਾਰੀਆਂ ਬਰਬਾਦ ਹੋ ਜਾਣਗੀਆਂ ਜੇ ਆਪਾਂ ਇਸ ਮੁੱਦੇ ਤੇ, ਇਸ ਟੌਪਿਕ ਤੇ ਆਪਾਂ ਨਾ ਕੋਈ ਗੱਲਬਾਤ ਕੀਤੀ, ਨਾ ਕੋਈ ਚੰਡੀਗੜ੍ਹ ਪ੍ਰਸ਼ਾਸਨ ਨੇ ਐਕਸ਼ਨ ਲਿਆ ਜਾਂ ਪੰਜਾਬ ਗਵਰਨਮੈਂਟ ਨੇ ਐਕਸ਼ਨ ਲਿਆ। ਤੁਸੀਂ ਦਲਵੀਰ ਜੀ ਜਾਣਦੇ ਹੋ ਕਿ ਪਿੱਛੇ ਇੱਕ ਕਮਲ ਕੌਰ ਭਾਬੀ ਦੇ ਨਾਮ ਤੋਂ ਕੁੜੀ ਸੀ ਜੋ ਅੰਮ੍ਰਿਤਪਾਲ ਸਿੰਘ ਜੀ ਨੇ,
ਬਿਲਕੁਲ ਸਰ। ਅਮਰ ਅੰਮ੍ਰਿਤਪਾਲ ਸਿੰਘ ਮੈਰੋ ਜੀ ਨੇ।
ਮੈਰੋ ਜੀ ਨੇ ਗੱਡੀ ਮਾਰ ਕੇ ਗੱਡੀ ਦੇ ਵਿੱਚ ਪਾ ਕੇ ਸੁੱਟ ਦਿੱਤੀ ਸੀ।
ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦਾ ਮਰਡਰ ਕਰੋ, ਬਟ ਗੱਲ ਕੀ ਹੈ, ਜਦੋਂ ਗੱਲ ਕਹਿੰਦੇ ਨਹੀਂ ਹੁੰਦੇ, ਜਦੋਂ ਪਾਣੀ ਗਲੇ ਤੋਂ ਉੱਤੇ ਟੱਪ ਜਵੇ ਤਾਂ ਸਾਹ ਆਉਣਾ ਮੁਸ਼ਕਲ ਹੈ।
ਮਰਡਰ ਕਰੋ, ਬਿਲਕੁਲ।
ਉਹ ਕੁੜੀ ਇੱਕ ਪੰਜਾਬਣ ਕੁੜੀ ਹੋ ਕੇ, ਸਿੱਖਾਂ ਦੀ ਕੁੜੀ ਹੋ ਕੇ ਇਹੋ ਜਿਹੀਆਂ ਗੰਦੀਆਂ ਗੱਲਾਂ ਕਰਨੀਆਂ ਜਾਂ ਗੰਦੇ ਟੌਪਿਕਾਂ ਤੇ ਗੱਲਾਂ ਕਰਨੀਆਂ, ਇਹੋ ਜਿਹੀਆਂ ਉਹਨਾਂ ਆਪਣੇ ਸਿੱਖ ਕੌਮ ਦੇ ਵਿੱਚ ਇਜਾਜ਼ਤ ਨਹੀਂ ਦਿੰਦਾ ਦਲਵੀਰ ਜੀ।
ਇਜਾਜ਼ਤ ਨਹੀਂ ਦਿੰਦੇ।
ਸੋ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜੇ ਚੰਡੀਗੜ੍ਹ ਪ੍ਰਸ਼ਾਸਨ ਜਾਂ ਪੰਜਾਬ ਪੁਲਿਸ ਇਹੋ ਜਿਹੇ ਐਕਸ਼ਨ ਲੈਂਦੀ ਹੈ ਤਾਂ ਅੰਮ੍ਰਿਤਪਾਲ ਮਹਿਰੋਂ ਵਰਗਿਆਂ ਨੂੰ ਬਣਨ ਦੀ ਕਿਸੇ ਨੂੰ ਲੋੜ ਹੀ ਨਾ ਪਵੇ।
ਸਰ, ਹਾਲਾਂਕਿ ਆਪਾਂ ਦੇਖਿਆ ਕਿ ਇਹ ਇੱਕ ਘੁੰਮਣ ਫਿਰਨ ਵਾਲਾ ਪਲੇਸ ਹੈ ਤੇ ਇੱਥੇ ਫੈਮਲੀਆਂ ਵੀ ਆਉਂਦੀਆਂ ਨੇ।
ਹਾਂਜੀ ਜੀ, ਬਿਲਕੁਲ।
ਇਹੋ ਜਿਹੇ ਕੋਈ ਮੁੰਡਾ ਕੁੜੀ ਨਾਲ ਕੋਈ ਗਲਤ ਤਰੀਕੇ ਨਾਲ ਮਿਲ ਰਿਹਾ ਹੈ ਤੇ ਕੋਈ ਅੱਧ ਨੰਗੇ ਕੱਪੜੇ ਪਾ ਕੇ ਇੱਥੇ ਫਿਰ ਰਿਹਾ ਹੈ, ਤੇ ਉਹਨਾਂ ਦਾ ਜਿਹੜੇ ਲੋਕ ਫੈਮਿਲੀ ਨਾਲ ਆਉਂਦੇ ਆ ਉਹਨਾਂ ਦਾ ਕੀ ਵਿਤਕਰਾ ਰਹੂਗਾ ਇਹਨਾਂ ਨੂੰ ਵੇਖ ਕੇ?
ਹਾਂਜੀ, ਦੇਖੋ ਦਲਵੀਰ ਜੀ, ਜਿਹੜਾ ਇਹ ਕੁੜੀਆਂ ਅੱਧ ਨੰਗੇ ਕੱਪੜੇ ਪਾਉਂਦੀਆਂ ਨੇ ਜਾਂ ਕੋਈ ਇੱਥੇ ਸੁਖਨਾ ਝੀਲ ਤੇ ਆਪਣੇ ਬॉयਫ੍ਰੈਂਡ ਨਾਲ ਆ ਕੇ ਕੋਈ ਗਲਤ ਕੰਮ ਕਰਦੀਆਂ ਨੇ, ਗਲਤ ਹਰਕਤ ਕਰਦੀਆਂ ਨੇ, ਇਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਆ। ਸੁਖਨਾ ਝੀਲ ਹੈ ਜਿਹੜੀ, ਇਹ ਚੰਡੀਗੜ੍ਹ ਦੇ ਵਿੱਚ ਆ, ਨਾ ਕਿ ਇਹ ਕਿਸੇ ਪੰਜਾਬ ਦੇ ਡਿਸਟ੍ਰਿਕਟ ਦੇ ਵਿੱਚ ਆ।
ਬਿਲਕੁਲ ਸਰ, ਬਿਲਕੁਲ
ਪੰਜਾਬ ਪੁਲਿਸ ਨੂੰ ਨਹੀਂ, ਚੰਡੀਗੜ੍ਹ ਪੁਲਿਸ ਨੂੰ ਇਹ ਦੇਖਣਾ ਚਾਹੀਦਾ ਆ ਕਿ ਸੁਖਨਾ ਝੀਲ ਤੇ ਕੀ ਹੋ ਰਿਹਾ ਹੈ ਤੇ ਕੀ ਜਿਹੜੇ ਇਹ ਕੱਪੜੇ ਪਾ ਕੇ ਫਿਰਦੀਆਂ ਨੇ ਜਾਂ ਆਪਣੇ ਬॉयਫ੍ਰੈਂਡ ਨਾਲ ਇੱਥੇ ਗਲਤ ਕੰਮ ਕਰਦੀਆਂ ਫਿਰਦੀਆਂ ਨੇ, ਹੋਰ ਇੱਥੇ ਫੈਮਿਲੀਜ਼ ਆਉਂਦੀਆਂ ਨੇ, ਇਹ ਗੱਲ ਆਪਾਂ ਨੂੰ ਇਜਾਜ਼ਤ ਦਿੰਦੀ ਹੈ?
ਬਿਲਕੁਲ ਬਿਲਕੁਲ
ਇਹ ਗੱਲ ਬਿਲਕੁਲ ਇਜਾਜ਼ਤ ਨਹੀਂ ਦਿੰਦੀ ਦਲਵੀਰ ਜੀ।
ਨਹੀਂ ਦਿੰਦੀ ਸਰ, ਬਿਲਕੁਲ ਨਹੀਂ ਦਿੰਦੀ।
ਸੋ ਮੈਂ ਇਹ ਚੰਡੀਗੜ੍ਹ ਪ੍ਰਸ਼ਾਸਨ ਦੀ ਬਹੁਤ ਵੱਡੀ ਜਿਹੜੀ ਨਾਕਾਮੀ ਸਮਝਦਾ ਇਸ ਦੇ ਵਿੱਚ।
ਸੋ ਤੁਹਾਡਾ ਕਹਿਣਾ ਹੈ ਕਿ ਇਸ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਦੀ ਬਿਲਕੁਲ ਗਲਤੀ ਹੈ।
ਬਿਲਕੁਲ ਬਿਲਕੁਲ। ਤੁਸੀਂ ਇੱਧਰ ਦਿਖਾਓ ਮਾੜਾ ਜਿਹਾ ਕੈਮਰਾ ਮਾਰ ਕੇ ਕਿ ਇੱਧਰ ਪੁਲਿਸ ਦੀ ਜੋ ਗੱਡੀ ਖੜੀ ਆ, ਪਰਲੀ ਸਾਈਡ ਇੱਕ ਪੁਲਿਸ ਦੀ ਚੌਂਕੀ ਵੀ ਬਣੀ ਹੋਈ ਆ ਤੇ ਇੱਥੇ ਕੁੜੀਆਂ ਫਿਰ ਰਹੀਆਂ ਨੇ ਲੱਖਾਂ, ਕੋਈ ਪਾਰਕ ਦੇ ਵਿੱਚ ਆਪਣੇ ਬॉयਫ੍ਰੈਂਡ ਨਾਲ ਫਿਰ ਰਹੀ ਆ, ਕੋਈ ਲੇਕ ਤੇ ਫਿਰ ਰਹੀ ਆ, ਕੋਈ ਕਿਤੇ ਫਿਰ ਰਹੀ ਆ।
ਬਿਲਕੁਲ ਜੀ, ਬਿਲਕੁਲ
ਸੋ ਮੈਂ ਇਹ ਚੰਡੀਗੜ੍ਹ ਪੁਲਿਸ ਨੂੰ ਕਹਿਣਾ ਚਾਹੁੰਦਾ ਆ ਕਿ ਫਿਰਨ, ਬਟ ਸਾਨੂੰ ਇੱਥੇ ਜਿਹੜੀ ਗੰਦਗੀ ਆ ਉਹ ਬਿਲਕੁਲ ਨਹੀਂ ਚਾਹੀਦੀ।
ਬਿਲਕੁਲ ਬਿਲਕੁਲ।
ਚੰਡੀਗੜ੍ਹ ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਗਿਆ ਏ, ਬਲਕਿ ਨਾ ਇਹ ਕੋਈ ਮਹਾਰਾਸ਼ਟਰ ਤੋਂ ਆ ਕੇ ਬਣਿਆ ਹੈ ਜਾਂ ਕਿਸੇ ਮਹਾਰਾਸ਼ਟਰ ਦੇ ਆਦਮੀ ਦੀ ਜ਼ਮੀਨ ਸੀ।
ਬਿਲਕੁਲ ਜੀ, ਬਿਲਕੁਲ ਸਰ,
ਚੰਡੀਗੜ੍ਹ ਹੈ ਜੋ ਪੰਜਾਬ ਦੇ ਪਿੰਡ ਉਜਾੜ ਕੇ ਬਣਿਆ ਗਿਆ ਹੈ, ਪੰਜਾਬ ਦੀ ਜ਼ਮੀਨ ਆ ਤੇ ਚੰਡੀਗੜ੍ਹ ਪੰਜਾਬ ਦਾ ਹੀ ਰਹੇਗਾ।
ਬਿਲਕੁਲ ਜੀ,
ਕੋਈ ਬੰਦਾ ਉੱਠ ਕੇ ਇਹ ਨਹੀਂ ਕਹਿ ਸਕਦਾ ਕਿ ਚੰਡੀਗੜ੍ਹ ਜੋ ਹਰਿਆਣੇ ਦਾ ਹੈ, ਚੰਡੀਗੜ੍ਹ ਜੋ ਗੁਜਰਾਤ ਦਾ ਜਾਂ ਕਿਤੇ ਦਾ ਆ। ਚੰਡੀਗੜ੍ਹ ਹਮੇਸ਼ਾ ਪੰਜਾਬ ਦਾ ਸੀ ਤੇ ਪੰਜਾਬ ਦਾ ਰਹੇਗਾ।
ਬਿਲਕੁਲ ਜੀ।
ਹਾਂਜੀ।
ਤੇ ਇਸ ਦੇ ਨਾਲ ਹੀ ਸਰ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਵੀ ਦੱਸਿਆ ਕਿ ਤੁਹਾਨੂੰ ਸਮਾਂ ਬਹੁਤੀ ਇਜਾਜ਼ਤ ਨਹੀਂ ਦਿੰਦਾ।
ਹਾਂਜੀ ਹਾਂਜੀ ਦਲਵੀਰ ਜੀ, ਮੈਂ ਇਹ ਵੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੇਰੇ ਕੋਲ ਅੱਜ ਸਮਾਂ ਬਹੁਤ ਘੱਟ ਆ ਥੋੜਾ ਜਿਹਾ। ਅਗਰ ਕੋਈ ਨਹੀਂ, ਆਪਾਂ ਫਿਰ ਕਿਸੇ ਦਿਨ ਬੈਠਾਂਗੇ, ਹਰੇਕ ਮੁੱਦੇ ਤੇ, ਹਰੇਕ ਟੌਪਿਕ ਤੇ ਆਪਾਂ ਗੱਲਬਾਤ ਕਰਾਂਗੇ ਦਲਵੀਰ ਜੀ।
ਬਿਲਕੁਲ ਬਿਲਕੁਲ
ਤੇ ਉਹ ਜਿਹੜਾ ਟੌਪਿਕ ਹੈ, ਤੁਸੀਂ ਇਹ ਪਬਲਿਕ ਦੇ ਸਾਹਮਣੇ ਜ਼ਰੂਰ ਇੱਕ ਵਾਰੀ ਰੱਖਿਓ।
ਬਿਲਕੁਲ ਬਿਲਕੁਲ ਸਰ,
ਮੇਰੀ ਇੱਕ ਵਾਰੀ ਗੱਲ ਪਬਲਿਕ ਦੇ ਤੱਕ ਜ਼ਰੂਰ ਪਹੁੰਚਾਇਓ ਕਿ ਜਿਹੜਾ ਚੰਡੀਗੜ੍ਹ ਹੈ, ਓਨਲੀ ਫॉर ਵਾਰਿਸ ਪੰਜਾਬ, not for Haryana, not for Gujarat, not for Maharashtra, not for Shiv Sena.
ਬਿਲਕੁਲ sir,
ਮੈਂ ਸ਼ਿਵ ਸੈਨਾ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ।
ਬਿਲਕੁਲ।
ਸ਼ਿਵ ਸੈਨਾ ਕਹਿੰਦੀ ਹੈ ਕਿ ਚੰਡੀਗੜ੍ਹ ਹੈ ਜੋ ਸਾਡਾ ਹੈ, ਹਿੰਦੂਆਂ ਦਾ ਹੈ। ਚੰਡੀਗੜ੍ਹ ਕੋਈ ਹਿੰਦੂਆਂ ਦਾ ਨਹੀਂ ਹੈ।
ਬਿਲਕੁਲ ਸਰ,
ਪੰਜਾਬ ਦੇ ਵਿੱਚ ਹਿੰਦੂ ਵੀ ਰਹਿੰਦਾ, ਸਿੱਖ ਵੀ ਰਹਿੰਦਾ, ਈਸਾਈ ਵੀ ਰਹਿੰਦਾ, ਹਰ ਇੱਕ ਧਰਮ ਦੇ ਲੋਕ ਰਹਿੰਦੇ ਨੇ ਤੇ ਸਾਨੂੰ ਇਹ ਰੂਲ ਮੰਨਣੇ ਚਾਹੀਦੇ ਨੇ। ਕੋਈ ਬੰਦਾ ਉੱਠ ਕੇ ਇਹ ਨਹੀਂ ਕਹਿ ਸਕਦਾ ਸ਼ਿਵ ਸੈਨਾ ਵਾਲਾ ਕਿ ਚੰਡੀਗੜ੍ਹ ਸ਼ਿਵ ਸੈਨਾ ਦਾ ਹੈ। Not Chandigarh only for public, ਸਾਰੇ ਆ ਬੰਦਿਆਂ ਦਾ ਚੰਡੀਗੜ੍ਹ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਹਾਂਜੀ
ਸੋ ਇਸ ਦੇ ਨਾਲ ਹੀ ਆਪਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕਾ ਫਤਿਹ।
ਹਾਂਜੀ। ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ। Thank you ਜੀ, ਬਹੁਤ ਬਹੁਤ ਧੰਨਵਾਦ।
ਤੇ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਡੀ ਇਸ ਵਿੱਚ ਕੀ ਰਾਏ ਆ, ਕੀ ਕਹਿਣਾ ਆ, ਜਰੂਰ ਦੱਸਣਾ, ਤਾਂ ਕਿ ਜੋ ਅਗਲੀ ਵੀਡੀਓ ਵਿੱਚ ਆਪਾਂ ਤੁਹਾਡੇ ਉਸ ਮੁਤਾਬਿਕ ਹੀ ਵੀਡੀਓ ਪੋਸਟ ਕਰ ਸਕੀਏ। ਧੰਨਵਾਦ।
ਓਕੇ ਦਲਵੀਰ।